ਗੁਰਬਾਣੀ ਦੇ ਪਾਠ, ਗੁਰਬਾਣੀ ਦਾ ਕੀਰਤਨ, ਨਾਮ ਜਪਣਾ ਸਭ ਕੁਝ ਉਦੋਂ ਸਫਲ ਹੁੰਦਾ ਏ ਜਦ ਗੁਰਸਿੱਖ ਦੀ ਦ੍ਰਿਸ਼ਟੀ ਵਿੱਚ ਕੇਵਲ ਇੱਕ ਵਾਹਿਗੁਰੂ ਦੀ ਯਾਦ, ਇੱਕ ਵਾਹਿਗੁਰੂ ਦਾ ਆਸਰਾ, ਇੱਕ ਵਾਹਿਗੁਰੂ ਦਾ ਬਣ ਕੇ ਰਹਿਣ ਦਾ ਚਾਅ ਦਿਨ ਰਾਤ ਠਾਠਾਂ ਮਾਰਨ ਲੱਗ ਪਵੇ। ਐਸਾ ਗੁਰਸਿੱਖ ਦੁਨੀਆ ਦੇ ਸਭ ਕੰਮ ਵਿੱਚ ਇੱਕ ਵਾਹਿਗੁਰੂ ਦੇ ਆਸਰੇ ਨੂੰ ਸਮਝਦਾ ਹੈ ਤੇ ਸਾਰੇ ਹੀ ਕੰਮ ਉਸ ਵਾਹਿਗੁਰੂ ਦੇ ਆਸਰੇ ਤੇ ਕਰਦਾ ਹੈ। ਉਹ ਆਪਣੀ ਸਿਹਤ, ਆਪਣਾ ਵਪਾਰ, ਆਪਣੀ ਨੌਕਰੀ, ਘਰ ਪਰਿਵਾਰ ਦੇ ਵਿੱਚ ਸੰਬੰਧ, ਘਰੋਂ ਬਾਹਰ ਸੁਸਾਇਟੀ ਨਾਲ ਵਰਤਾਰਾ ਕੇਵਲ ਇੱਕ ਵਾਹਿਗੁਰੂ ਜੀ ਦੇ ਆਸਰੇ ਉੱਤੇ ਕਰਦਾ ਹੈ। ਐਸੇ ਗੁਰਸਿੱਖ ਲਈ ਦੁਨੀਆ ਦੀ ਹਰ ਘਟਨਾ ਸੁਹਾਵਣੀ ਬਣ ਜਾਂਦੀ ਹੈ। ਉਸ ਨੂੰ ਹਰ ਘਟਨਾ ਵਿੱਚ ਵਾਹਿਗੁਰੂ ਦੇ ਆਸਰੇ ਤੇ ਕੰਮ ਕਰਨ ਦਾ ਸੁਨਹਿਰੀ ਮੌਕਾ ਮਿਲਦਾ ਹੈ।